ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਆ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi Pehrawa ਤੇ। ਤੇ ਸਭ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਪਲੀਜ਼ ਸਾਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਵੀਡੀਓ ਨਾ ਸਕਿਪ ਕਰਕੇ ਨਾ ਦੇਖਿਆ ਕਰੋ। ਜੋ ਵੀ ਅਸੀਂ ਤੁਹਾਡੇ ਲਈ ਕਲੈਕਸ਼ਨ ਲੈ ਕੇ ਆਉਂਦੇ ਆ, ਉਸ ਵੀਡੀਓ ਦੇ ਵਿੱਚ ਸਾਰੀ ਬਾਰੇ ਦੱਸਿਆ ਹੁੰਦਾ ਕਿ ਕਿਵੇਂ ਦਾ ਫੈਬਰਿਕ ਰਹੇਗਾ, ਇਹਨਾਂ ਦੀ ਪ੍ਰਾਈਸ ਕੀ ਰਹੇਗੀ। ਤੇ ਜਦੋਂ ਤੁਸੀਂ ਵੀਡੀਓ ਸਕਿਪ ਕਰਕੇ ਦੇਖਦੇ ਹੋ, ਜੋ ਤੁਹਾਨੂੰ ਪ੍ਰਾਈਸ ਹੈ ਉਹਨਾਂ ਦਾ ਵੀ ਨਹੀਂ ਪਤਾ ਲੱਗਦਾ, ਜਿਹੜਾ ਸਾਡਾ ਫੈਬਰਿਕ ਹੁੰਦਾ ਉਹਦੇ ਬਾਰੇ ਵੀ ਨਹੀਂ ਪਤਾ ਲੱਗਦਾ, ਫਿਰ ਸਾਨੂੰ ਤੁਸੀਂ ਮੈਸੇਜ ਕਰਦੇ ਹੋ। ਤੇ ਇਸ ਕਰਕੇ ਰਿਕੁਐਸਟ ਹੈ ਜੀ, ਪਲੀਜ਼ ਵੀਡੀਓ ਸਕਿਪ ਕਰਕੇ ਨਾ ਦੇਖਿਓ। ਤੇ ਚਲੋ ਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੇ ਅੱਜ ਦੀ ਜਿਹੜੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਸਕਰੀਨ ਦੇ ਉੱਪਰ ਤੁਹਾਨੂੰ ਮੇਰਾ WhatsApp number show ਹੋ ਰਿਹਾ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਕੁਝ ਭੈਣਾਂ ਦੇ ਸਵਾਲ ਨੇ, ਦੀਦੀ ਆਪਾਂ ਕਿਵੇਂ ਸਕਰੀਨਸ਼ਾਟ ਲੈਣਾ, ਤੁਹਾਨੂੰ ਆਰਡਰ ਆਪਾਂ ਕਿਵੇਂ ਦਈਏ, ਕਿਵੇਂ WhatsApp ਤੇ ਮੈਸੇਜ ਕਰੀਏ। ਦੇਖੋ, ਕਾਫੀ ਜਿਹੜੇ ਸਾਡੇ ਭੈਣ ਭਰਾ ਨਵੇਂ ਜੁੜਦੇ ਨੇ ਨਾਲ, ਜਿਹੜਾ ਮੇਰਾ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਤੁਸੀਂ ਉਹ ਨੰਬਰ ਨੋਟ ਕਰਕੇ ਵਿੱਚ ਐਡ ਕਰਕੇ ਸਕਰੀਨਸ਼ਾਟ ਲੈਣਾ ਜੀ ਸੂਟ ਦਾ। ਤੁਹਾਨੂੰ ਜਿਹੜਾ ਵੀ ਸੂਟ ਪਸੰਦ ਹੈ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਨਾ, ਤੁਸੀਂ ਆਪਣਾ ਸੂਟ ਬੁੱਕ ਕਰ ਸਕਦੇ ਹੋ। ਠੀਕ ਹੈ ਜੀ। ਚਲੋ ਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੇ ਅੱਜ ਦੀ ਜਿਹੜੀ ਕਲੈਕਸ਼ਨ ਆ ਉਹ ਤੁਹਾਨੂੰ ਦਿਖਾਉਣਾ ਸ਼ੁਰੂ ਕਰਦੇ ਹਾਂ ਸਭ ਤੋਂ ਫਸਟ ਸੂਟ ਦੇ ਨਾਲ। ਤੇ ਅੱਜ ਵਾਲੀ ਕਲੈਕਸ਼ਨ ਜੀ ਬਹੁਤ ਹੀ ਪਿਆਰੀ ਲੈ ਕੇ ਆਏ ਜੀ ਤੁਹਾਡੇ ਲਈ, ਕ੍ਰਸ਼ ਚਿਨੌਨ ਲੈ ਕੇ ਆਏ ਹਾਂ। ਬਹੁਤ ਸੋਹਣਾ ਫੈਬਰਿਕ ਹੈ, ਦੁਬਾਰਾ ਡਿਮਾਂਡ ਤੇ ਆਇਆ ਜੀ, ਭੈਣਾਂ ਦੀ ਕਾਫੀ ਡਿਮਾਂਡ ਸੀ। ਪਹਿਲਾਂ ਅਸੀਂ ਇਹ ਸੂਟ ਲਾਈਵ ਦੇ ਵਿੱਚ ਦਿਖਾਏ ਸੀ, ਬਹੁਤ ਵਧੀਆ ਰਿਸਪੌਂਸ ਰਿਹਾ ਸੀ। ਤੇ ਅੱਜ ਵੀ ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ, ਕੁਝ ਤਾਂ ਸੇਮ ਹੀ ਆਏ ਨੇ। ਜਿਹੜੀਆਂ ਭੈਣਾਂ ਦੇ ਮੈਨੂੰ ਲੱਗਦਾ ਆਰਡਰ ਰਹਿੰਦਾ, ਤੁਸੀਂ ਆਪਣੇ ਲਈ ਬੁਕਿੰਗ ਕਰ ਸਕਦੇ ਹੋ। ਠੀਕ ਹੈ ਜੀ। ਲਓ ਜੀ, ਬਹੁਤ ਸੋਹਣਾ ਫੈਬਰਿਕ ਹੈ ਔਰ ਕਲਰ ਪ੍ਰਿੰਟ ਵੀ ਬਹੁਤ ਹੀ ਪਿਆਰੇ ਨੇ ਤੇ ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈ। ਤੇ ਇਹਦੇ ਵਿੱਚ ਤੁਹਾਨੂੰ ਮੈਂ ਦੱਸਣਾ ਚਾਹੂੰਗੀ ਜੀ, ਇਹ ਲਾਈਨਿੰਗ ਨਾਲ ਸੂਟ ਬਣਨਗੇ, ਵਿਦਆਊਟ ਲਾਈਨਿੰਗ ਨਹੀਂ ਬਣਨਗੇ। ਚੈੱਕ ਕਰੋ ਜੀ, ਬਹੁਤ ਸੋਹਣਾ ਕਲਰ ਪ੍ਰਿੰਟ, ਬਹੁਤ ਹੀ ਪਿਆਰਾ, ਹਲਕੀ ਜਿਹੀ ਮਸਟਰਡ ਟੋਨ ਹੈ ਤੇ ਇਹਦੇ ਨਾਲ ਪਲੇਨ ਰਹੇਗੀ ਜੀ ਬਾਟਮ ਤੇ ਪ੍ਰਿੰਟਡ ਸ਼ਰਟ ਰਹੇਗੀ, ਰੀਵਾ ਬ੍ਰਾਂਡ ਰਹੇਗਾ। ਬਹੁਤ ਹੀ ਪਿਆਰਾ ਸੂਟ ਹੈ, ਵਿਦਆਊਟ ਦੁਪੱਟਾ ਸੂਟ ਨੇ। ਤੇ ਇਹ ਜਿਹੜੇ ਹੁਣ ਸੂਟ ਆਏ ਨੇ ਜੀ, ਪਹਿਲਾਂ ਜੋ ਕਲੈਕਸ਼ਨ ਆਈ ਸੀ ਉਹਨਾਂ ਦਾ ਪ੍ਰਾਈਸ ਵੱਧ ਸੀ, ਜੋ ਹੁਣ ਆਏ ਨੇ ਜੀ ਇਹਨਾਂ ਦਾ ਪ੍ਰਾਈਸ ਘੱਟ ਆਇਆ ਜੀ, ਇਹਦਾ ਪ੍ਰਾਈਸ 1650 ਰਹੇਗਾ। ਜਿੰਨੀ ਵੀ ਤੁਹਾਨੂੰ ਅੱਜ ਮੈਂ ਕਲੈਕਸ਼ਨ ਦਿਖਾਵਾਂਗੀ ਸਾਰੀ ਕ੍ਰਸ਼ ਚਿਨੌਨ ਦੀ, ਇਹਨਾਂ ਦਾ ਪ੍ਰਾਈਸ ਸਾਰਿਆਂ ਦਾ 1650 ਰਹੇਗਾ। ਤੇ ਲਓ ਜੀ, ਫਸਟ ਕਲਰ ਪ੍ਰਿੰਟ ਚੈੱਕ ਕਰੋ ਔਰ ਫੈਬਰਿਕ ਬਹੁਤ ਸੌਫਟ ਮਿਲੇਗਾ ਜੀ ਤੁਹਾਨੂੰ। ਇਹਨੂੰ ਤੁਸੀਂ ਲਾਈਨਿੰਗ ਲਾ ਕੇ ਸਟਿਚ ਕਰਵਾ ਸਕਦੇ ਹੋ ਤੇ ਸਾਡੇ ਕੋਲ ਸਟਿਚਿੰਗ ਵੀ ਅਵੇਲੇਬਲ ਹੈ। ਅਗਰ ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਹੋ, ਸਾਨੂੰ ਤੁਸੀਂ WhatsApp ਤੇ ਮੈਸੇਜ ਕਰ ਦਿਓ। ਅਗਰ ਤੁਸੀਂ ਬਿਨਾਂ ਸਟਿਚਿੰਗ ਤੋਂ ਬਾਏ ਕਰਨਾ ਚਾਹੁੰਦੇ ਹੋ, ਬਿਨਾਂ ਸਟਿਚਿੰਗ ਤੋਂ ਬਾਏ ਕਰ ਸਕਦੇ ਹੋ। ਇਹ ਵਿਦਆਊਟ ਦੁਪੱਟਾ ਸੂਟ ਨੇ। ਜੇ ਤੁਸੀਂ ਦੁਪੱਟਾ ਲੈਣਾ ਚਾਹੁੰਦੇ ਹੋ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਦਿਓ, ਅਸੀਂ ਦੁਪੱਟਾ ਵੀ ਰੈਡੀ ਕਰਕੇ ਨਾਲ ਦੇ ਦਾਂਗੇ। ਲਓ ਜੀ, ਫੈਬਰਿਕ ਚੈੱਕ ਕਰੋ, ਫੈਬਰਿਕ ਬਹੁਤ ਪਿਆਰਾ ਔਰ ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ। ਲਓ ਜੀ, ਪ੍ਰਾਈਸ ਰਹੇਗਾ ਜੀ ਇਹਦਾ 1650। ਲਓ ਜੀ, ਫਾਸਟ ਹੀ ਆਪਣਾ ਆਰਡਰ ਕਰ ਦਿਓ, ਬਹੁਤ ਹੀ ਪਿਆਰੀ ਕਲੈਕਸ਼ਨ ਹੈ ਕਿਉਂਕਿ ਦੁਬਾਰਾ ਸਟਾਕ ਮੰਗਵਾਇਆ ਗਿਆ, ਪਹਿਲਾਂ ਭੈਣਾਂ ਨੂੰ ਕਾਫੀ ਪਸੰਦ ਆਇਆ ਸੀ ਇਹ ਸਟਾਕ। ਤੇ ਲਓ ਜੀ, ਨੈਕਸਟ ਕਲਰ ਆ ਗਿਆ ਜੀ ਫਰੋਜੀ ਕਲਰ, ਇਹ ਵੀ ਸਾਡੀਆਂ ਭੈਣਾਂ ਦਾ ਬਹੁਤ ਹੀ ਜ਼ਿਆਦਾ ਫੇਵਰਟ ਕਲਰ ਹੈ। ਪ੍ਰਿੰਟ ਚੈੱਕ ਕਰੋ, ਇਹਦਾ ਪ੍ਰਿੰਟ ਬਹੁਤ ਸੋਹਣਾ ਪ੍ਰਿੰਟ ਦਿਖਾਓ ਨੇੜੇ ਤੋਂ। ਔਰ ਬਹੁਤ ਸੋਹਣਾ ਫੈਬਰਿਕ ਹੈ ਜੀ, ਬਿਲਕੁਲ ਸੌਫਟ। ਜਿਹੜੀਆਂ ਭੈਣਾਂ ਸਾਡੀਆਂ ਸੌਫਟ ਮੰਗਦੀਆਂ ਨੇ, ਕਈ ਭੈਣਾਂ ਦੇ ਸਵਾਲ ਹੁੰਦੇ ਨੇ ਕਿ ਦੀਦੀ ਇਹ ਕੱਪੜਾ ਮਤਲਬ ਜਿਵੇਂ ਚੁੱਭਣ ਵਾਲਾ ਨਾ ਹੋਏ, ਉਹ ਬਿਲਕੁਲ ਨਹੀਂ ਜੀ। ਤੁਹਾਨੂੰ ਮੈਂ ਨੇੜੇ ਤੋਂ ਚੈੱਕ ਕਰਵਾ ਦਿੰਦੀ ਹਾਂ। ਦੇਖੋ, ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੈ ਜੀ ਇਹ। ਵਿਦਆਊਟ ਦੁਪੱਟਾ ਸੂਟ ਰਹਿਣਗੇ ਤੇ ਵਿਦ ਲਾਈਨਿੰਗ ਸੂਟ ਬਣਨਗੇ ਜੀ। ਅਗਰ ਤੁਸੀਂ ਸਾਡੇ ਕੋਲ ਸਟਿਚ ਕਰਵਾਉਣਾ, ਤੁਸੀਂ ਮੈਸੇਜ ਕਰਕੇ ਦੱਸ ਸਕਦੇ ਹੋ। ਅਗਰ ਤੁਸੀਂ ਬਿਨਾਂ ਸਟਿਚਿੰਗ ਤੋਂ ਲੈਣਾ, ਬਿਨਾਂ ਸਟਿਚਿੰਗ ਤੋਂ ਲੈ ਸਕਦੇ ਹੋ। ਤੇ ਆ ਗਿਆ ਜੀ ਨੈਕਸਟ ਕਲਰ, ਤੇ ਨਾਲ ਬਾਟਮ ਰਹੇਗੀ ਜੀ, 2.5-2.5 ਮੀਟਰ ਦੀ ਕੱਟ ਰਹੇਗੀ, ਵਧੀਆ ਖੁੱਲਾ ਡੁੱਲਾ ਸੂਟ ਬਣੇਗਾ। ਜੇ ਤੁਸੀਂ ਦੁਪੱਟਾ ਲੈਣਾ, ਤੁਸੀਂ ਸਾਨੂੰ ਮੈਸੇਜ ਕਰ ਦਿਓ। ਪ੍ਰਾਈਸ ਇਹਦਾ ਵੀ ਸੇਮ ਹੀ ਰਹੇਗਾ ਜੀ। ਬਾਕੀ ਫਿਰ ਵੀ ਤੁਹਾਡੇ ਮਨ ਦੇ ਅੰਦਰ ਕੋਈ ਡਾਊਟ ਆ ਤਾਂ ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਲਿਓ, ਠੀਕ ਹੈ ਜੀ। ਲਓ ਜੀ, ਨੈਕਸਟ ਪ੍ਰਿੰਟ ਚੈੱਕ ਕਰੋ, ਇਹ ਵੀ ਬਹੁਤ ਪਿਆਰਾ। ਸਾਰੇ ਪ੍ਰਿੰਟ ਬਹੁਤ ਪਿਆਰੇ ਨੇ, ਕੁਝ ਤਾਂ ਰਿਪੀਟ ਤੇ ਆਏ ਨੇ ਜੀ ਪ੍ਰਿੰਟ, ਕਿਉਂਕਿ ਆਪਾਂ ਲਾਈਵ ਹੋਏ ਸੀ ਤੇ ਉਹਦੇ ਵਿੱਚ ਆਪਣੇ ਸਾਰੇ ਸੇਲ ਹੋ ਗਏ ਸੀ। ਕ੍ਰਸ਼ ਚਨੌਨ ਫੈਬਰਿਕ ਬਹੁਤ ਸੌਫਟ ਹੈ। ਜਿਹੜੀਆਂ ਭੈਣਾਂ ਕੋਲ ਸਾਡੀਆਂ ਕੋਲ ਸੂਟ ਗਏ ਹੋਏ ਨੇ ਸਾਡੇ, ਉਹਨਾਂ ਨੂੰ ਪਤਾ ਕਿ ਇਹ ਫੈਬਰਿਕ ਜਿਹੜਾ ਬਹੁਤ ਜ਼ਿਆਦਾ ਪਿਆਰਾ ਹੈ ਔਰ ਬਹੁਤ ਸੌਫਟ ਫੈਬਰਿਕ ਹੈ। ਪ੍ਰਿੰਟਿੰਗ ਚੈੱਕ ਕਰੋ ਜੀ, ਬਹੁਤ ਪਿਆਰੀ ਪ੍ਰਿੰਟਿੰਗ ਹੈ। ਇਹਦੇ ਨਾਲ ਤੁਸੀਂ ਦੁਪੱਟਾ ਟਾਈ ਐਂਡ ਡਾਈ ਲੈਣਾ ਜਾਂ ਤੁਸੀਂ ਬੇਸ ਕਲਰ ਦਾ ਰੱਖਣਾ, ਇਹ ਤੁਹਾਡੀ ਚੋਇਸ ਹੈ। ਅਗਰ ਤੁਸੀਂ ਸਾਡੇ ਕੋਲ ਸਟਿਚ ਕਰਵਾ ਰਹੇ ਹੋ, ਤੁਸੀਂ ਕਿਵੇਂ ਦਾ ਸਟਿਚ ਕਰਵਾਉਣਾ ਹੈ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਦੱਸ ਦਿਓ। ਤੁਸੀਂ ਟਰਾਊਜ਼ਰ ਬਣਵਾਉਣਾ ਚਾਹੁੰਦੇ ਹੋ, ਤੁਸੀਂ ਬਾਟਮ ਬਣਵਾਉਣਾ ਚਾਹੁੰਦੇ ਹੋ, ਇਹ ਤੁਹਾਡੀ ਚੋਇਸ ਹੈ। ਤੇ ਇਹ ਰਹੇਗੀ ਜੀ ਨਾਲ ਬਾਟਮ ਤੇ ਇਹ ਰਹੇਗੀ ਜੀ ਸ਼ਰਟ। ਫਰੋਜੀ ਕਲਰ ਹੈ ਜੀ, ਇਹ ਵੀ ਬਹੁਤ ਹੀ ਪਿਆਰਾ, ਹਲਕਾ ਵਿੱਚ ਮਸਟਰਡ ਟੋਨ ਆ ਰਹੀ ਹੈ, ਥੋੜੀ ਜਿਹੀ ਗੋਲਡ ਟੱਚ ਆ ਰਿਹਾ, ਬਹੁਤ ਹੀ ਪਿਆਰਾ ਪ੍ਰਿੰਟ ਲੱਗ ਰਿਹਾ ਜੀ। ਪ੍ਰਿੰਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਪ੍ਰਿੰਟ ਹੈ ਔਰ ਸੋਬਰ ਜਿਹੇ ਸੂਟ ਨੇ, ਬਹੁਤ ਸਰਦਾਰੀ ਲੁੱਕ ਵਾਲੇ ਸੂਟ ਬਣਨਗੇ ਜੀ। ਇਹ ਬਹੁਤ ਪਿਆਰਾ ਫੈਬਰਿਕ ਹੈ। ਇਹਦੇ ਨਾਲ ਤੁਸੀਂ ਦੁਪੱਟਾ ਬੇਸ ਕਲਰ ਦਾ ਰੱਖਣਾ, ਤੁਸੀਂ ਟਾਈ ਐਂਡ ਡਾਈ ਰੱਖਣਾ ਹੈ, ਤੁਹਾਡੀ ਚੋਇਸ ਹੈ। ਅਗਰ ਤੁਸੀਂ ਸਾਡੇ ਕੋਲ ਦੁਪੱਟਾ ਲੈਣਾ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ ਕਿ ਅਸੀਂ ਟਾਈ ਡਾਈ ਕਰਵਾਈਏ ਜਾਂ ਸਿੰਪਲ ਕਰਵਾਈਏ, ਪਲੇਨ, ਠੀਕ ਹੈ ਜੀ। ਲਓ ਜੀ, ਪ੍ਰਿੰਟ ਚੈੱਕ ਕਰ ਲਓ, ਬਹੁਤ ਪਿਆਰਾ ਪ੍ਰਿੰਟ ਹੈ। ਪ੍ਰਾਈਸ ਇਹਦਾ ਵੀ ਸੇਮ ਹੀ ਰਹੇਗਾ ਜੀ, 1650। ਲਓ ਜੀ, ਭੈਣਾਂ ਦੀ ਡਿਮਾਂਡ ਤੇ ਦੁਬਾਰਾ ਰਿਪੀਟ ਤੇ ਮੰਗਾਏ ਨੇ ਆਪਾਂ ਨੇ ਸੂਟ, ਤੇ ਜਿਹੜੀਆਂ ਭੈਣਾਂ ਦਾ ਸਾਡੇ ਕੋਲ ਆਰਡਰ ਚੱਲ ਰਿਹਾ, ਤੁਸੀਂ ਆਪਣੇ ਲਈ ਹੋਲਡ ਕਰਵਾ ਸਕਦੇ ਹੋ। ਤੇ ਇਹ ਆ ਗਿਆ ਜੀ, ਦੋ ਫਰੋਜੀ ਕਲਰ ਆਪਾਂ ਨੇ ਤੁਹਾਨੂੰ ਦਿਖਾਤੇ ਤੇ ਇੱਕ ਫਰੋਜੀ ਆਪਾਂ ਹੋਰ ਦਿਖਾ ਦਿੰਦੇ ਹਾਂ। ਇਹ ਵੀ ਪ੍ਰਿੰਟ ਬਹੁਤ ਪਿਆਰਾ। ਇਹਦੇ ਨਾਲ ਦੇ ਪਹਿਲਾਂ ਆਪਾਂ ਪਿੰਕ ਸੂਟ ਵੀ ਕਾਫੀ ਸੇਲ ਕੀਤੇ ਸੀ, ਉਹ ਵੀ ਆਪਾਂ ਨੇ ਦੁਬਾਰਾ ਮੰਗਵਾਏ ਨੇ ਜੀ ਰਿਪੀਟ ਤੇ। ਲਓ ਜੀ, ਪ੍ਰਿੰਟ ਦੇਖੋ, ਬਹੁਤ ਹੀ ਪਿਆਰਾ ਲਾਈਟ ਜਿਹਾ ਕਲਰ ਆ, ਵਿੱਚ ਲਵੈਂਡਰ ਬਹੁਤ ਸੋਹਣਾ ਲੱਗ ਰਿਹਾ, ਹਲਕਾ ਮਸਟਰਡ ਫਰੋਜੀ ਕਲਰ ਆ, ਬੇਸ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ। ਔਰ ਬਾਟਮ ਦੇ ਵਿੱਚ ਹਲਕਾ ਸੈਲਫ ਪ੍ਰਿੰਟ ਰਹੇਗਾ ਜੀ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰੀ ਕਲੈਕਸ਼ਨ ਹੈ। ਸਕਰੀਨ ਦੇ ਉੱਪਰ ਮੇਰਾ WhatsApp number show ਹੋ ਰਿਹਾ ਔਰ ਪ੍ਰਾਈਸ ਤੁਹਾਨੂੰ ਮੈਂ ਇਹਦੇ ਨਾਲ ਹੀ ਮੈਂਸ਼ਨ ਕਰ ਰਹੀ ਹਾਂ, 1650 ਪ੍ਰਾਈਸ ਰਹੇਗਾ। ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਕਰ ਸਕਦੇ ਹੋ। ਲਓ ਜੀ, ਪ੍ਰਿੰਟਿੰਗ ਚੈੱਕ ਕਰੋ, ਬਹੁਤ ਸੋਹਣੀ ਪ੍ਰਿੰਟਿੰਗ ਹੈ। ਵਿਦਆਊਟ ਦੁਪੱਟਾ ਸੂਟ ਰਹਿਣ ਵਾਲੇ ਨੇ। ਅਗਰ ਤੁਸੀਂ ਦੁਪੱਟਾ ਲੈਣਾ, ਤੁਸੀਂ ਮੈਨੂੰ ਮੈਸੇਜ ਕਰ ਦਿਓ, ਅਸੀਂ ਨਾਲ ਦੁਪੱਟਾ ਵੀ ਰੈਡੀ ਕਰ ਦਾਂਗੇ। ਔਰ ਜੋ ਦੁਪੱਟੇ ਦੇ ਚਾਰਜਸ ਨੇ, ਉਹ ਅਲੱਗ ਰਹਿਣਗੇ ਜੀ।
ਲਓ ਜੀ, ਫਰੋਜੀ ਕਲਰ ਬਹੁਤ ਹੀ ਜ਼ਿਆਦਾ ਪਿਆਰਾ। ਪ੍ਰਿੰਟ ਚੈੱਕ ਕਰੋ ਜੀ, ਬਹੁਤ ਸੋਹਣਾ ਪ੍ਰਿੰਟ ਹੈ, ਬਹੁਤ ਪਿਆਰਾ ਲੱਗ ਰਿਹਾ। ਔਰ ਬ੍ਰਾਂਡ ਰਹੇਗਾ ਜੀ ਰੀਵਾ ਬ੍ਰਾਂਡ ਦੇ ਸੂਟ ਰਹਿਣ ਵਾਲੇ ਨੇ ਇਹ ਸਾਰੇ। ਜੋ ਮੈਂ ਤੁਹਾਨੂੰ ਕਲੈਕਸ਼ਨ ਦਿਖਾ ਰਹੀ ਹਾਂ, ਰੀਵਾ ਬ੍ਰਾਂਡ ਰਹੇਗਾ ਜੀ ਇਹ। ਲਓ ਜੀ, ਆਪਾਂ ਨੇ ਤਿੰਨ ਚਾਰ ਤੁਹਾਨੂੰ ਫਰੋਜੀ ਕਲਰ ਦਿਖਾਤੇ। ਇਹਨਾਂ 'ਚ ਤੁਹਾਨੂੰ ਕੋਈ ਵੀ ਪਸੰਦ ਆ, ਤੁਸੀਂ ਫਾਸਟਲੀ ਆਪਣਾ ਆਰਡਰ ਦੇ ਸਕਦੇ ਹੋ। ਤੇ ਲਓ ਜੀ, ਨੈਕਸਟ ਕਲਰ ਆ ਗਿਆ। ਇਹ ਵੀ ਕਲਰ ਬਹੁਤ ਹੀ ਪਿਆਰਾ ਹੈ, ਪ੍ਰਿੰਟ ਬਹੁਤ ਸੋਹਣੇ ਨੇ ਜੀ ਸਾਰੇ। ਨੈਕਸਟ ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ। ਇਹ ਵੀ ਪ੍ਰਿੰਟ ਜਿਹੜਾ ਬਹੁਤ ਹੀ ਜ਼ਿਆਦਾ ਸੋਹਣਾ, ਕਲਰ ਬਹੁਤ ਪਿਆਰਾ। ਔਰ ਇਹਦੀ ਬਾਟਮ ਦੇ ਵਿੱਚ ਵੀ ਆਏਗਾ ਜੀ ਸੈਲਫ ਪ੍ਰਿੰਟ। ਦੇਖੋ, ਨੇੜੇ ਤੋਂ ਦੇਖੋ, ਬਹੁਤ ਸੋਹਣੀ ਬਾਟਮ ਰਹੇਗੀ ਤੇ 2.5 2.5 ਮੀਟਰ ਦੀ ਕੱਟ ਰਹੇਗੀ ਜੀ। 2.5 ਮੀਟਰ ਸ਼ਰਟ ਦੀ ਕੱਟ ਰਹੇਗੀ, 2.5 ਮੀਟਰ ਹੀ ਬਾਟਮ ਦੀ ਰਹੇਗੀ। ਵਿਦਆਊਟ ਦੁਪੱਟਾ ਸੂਟ ਰਹਿਣ ਵਾਲੇ ਨੇ ਔਰ ਕ੍ਰਸ਼ ਚਿਨੌਨ ਫੈਬਰਿਕ ਰਹੇਗਾ, ਰੀਵਾ ਬ੍ਰਾਂਡ ਰਹੇਗਾ ਜੀ। ਤੇ ਕਾਫੀ ਭੈਣਾਂ ਕਹਿੰਦੀਆਂ ਨੇ ਕਿ ਦੀਦੀ, ਇਹ ਦੱਸਿਆ ਕਰੋ ਵੀਡੀਓ ਦੇ ਵਿੱਚ ਕਿ ਸੂਟ ਇਹ ਜੋ ਵੀ ਤੁਸੀਂ ਸਾਨੂੰ ਕਲੈਕਸ਼ਨ ਦਿਖਾਉਂਦੇ ਹੋ, ਵਿਦ ਲਾਈਨਿੰਗ ਬਣਨਗੇ ਜਾਂ ਵਿਦਆਊਟ ਲਾਈਨਿੰਗ। ਦੇਖੋ ਜੀ, ਜੋ ਵਿਦਆਊਟ ਲਾਈਨਿੰਗ ਬਣਨਗੇ, ਅਸੀਂ ਤੁਹਾਨੂੰ ਦੱਸਿਆ ਹੁੰਦਾ ਵੀਡੀਓ ਦੇ ਵਿੱਚ। ਤੁਸੀਂ ਪਲੀਜ਼ ਵੀਡੀਓ ਸਕਿਪ ਨਾ ਕਰਿਆ ਕਰੋ। ਤੇ ਇਹ ਅੱਜ ਵਾਲੇ ਜਿਹੜੇ ਸੂਟ ਰਹਿਣਗੇ ਜੀ, ਵਿਦ ਲਾਈਨਿੰਗ ਬਣਨਗੇ। ਤੁਹਾਨੂੰ ਪਤਾ ਹੀ ਅੱਗੇ ਜਿਵੇਂ ਮੌਸਮ ਚੇਂਜ ਹੋ ਰਿਹਾ ਤੇ ਵਿਦ ਲਾਈਨਿੰਗ ਸੂਟ ਬਣਨਗੇ, ਵਿਦਆਊਟ ਦੁਪੱਟਾ ਸੂਟ ਨੇ। ਅਗਰ ਤੁਸੀਂ ਦੁਪੱਟਾ ਸਾਡੇ ਕੋਲ ਲੈਣਾ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਦਿਓ ਤੇ ਅਸੀਂ ਨਾਲ ਦੁਪੱਟਾ ਵੀ ਰੈਡੀ ਕਰ ਦਾਂਗੇ ਔਰ ਦੁਪੱਟੇ ਦੇ ਚਾਰਜਸ ਅਲੱਗ ਰਹਿਣਗੇ। ਠੀਕ ਹੈ ਜੀ। ਲਓ ਜੀ, ਸੈਲਫ ਪ੍ਰਿੰਟ ਬਾਟਮ ਹੈ, ਬਹੁਤ ਹੀ ਪਿਆਰਾ ਕਲਰ ਹੈ, ਬਹੁਤ ਹੀ ਪਿਆਰਾ ਪ੍ਰਿੰਟ ਹੈ ਤੇ ਇਹਦਾ ਪ੍ਰਾਈਸ ਵੀ ਸੇਮ ਹੀ ਰਹੇਗਾ ਜੀ, 1650। ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਲਓ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਨੈਕਸਟ। ਅੱਜ ਵਾਲੀ ਜਿਹੜੀ ਕਲੈਕਸ਼ਨ ਹੈ ਜੀ, ਸਾਰੀ ਕ੍ਰਸ਼ ਚਿਨੌਨ ਦੀ ਰਹੇਗੀ। ਜਿਹੜੀ ਆਪਣੇ ਕੋਲ ਤਿੰਨ ਚਾਰ ਸੂਟ ਹੋਰ ਪਏ ਨੇ, ਉਹ ਤੁਹਾਨੂੰ ਦੱਸਿਆ ਜਾਏਗਾ ਕਿ ਪ੍ਰੋਪਰ ਕਿਹੜੀ ਕਲੈਕਸ਼ਨ ਹੈ ਜੀ। ਲਓ ਜੀ, ਨੈਕਸਟ ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਲਾਈਟ ਜਿਹਾ ਯੈਲੋ ਕਲਰ ਹੈ। ਇਹ ਵੀ ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਸੀ ਫਰੋਜੀ, ਪ੍ਰਿੰਟ ਸੇਮ ਹੈ, ਕਲਰ ਚੇਂਜ ਹੈ ਜੀ। ਬਹੁਤ ਪਿਆਰਾ ਕਲਰ ਹੈ ਜੀ, ਬਹੁਤ ਜ਼ਿਆਦਾ ਸੋਹਣਾ। ਲਓ ਜੀ, ਇਹ ਆ ਗਈ ਜੀ ਇਹਦੇ ਨਾਲ ਬਾਟਮ, ਪਲੇਨ ਬਾਟਮ ਰਹੇਗੀ ਔਰ ਪ੍ਰਿੰਟਡ ਸ਼ਰਟ ਰਹੇਗੀ। ਬਹੁਤ ਪਿਆਰਾ ਫੈਬਰਿਕ ਹੈ, ਫੈਬਰਿਕ ਤੁਹਾਨੂੰ ਲਾਈਟ weight ਮਿਲੇਗਾ, ਬਹੁਤ ਸੌਫਟ ਫੈਬਰਿਕ ਹੈ ਜੀ। ਰੀਵਾ ਬ੍ਰਾਂਡ ਰਹਿਣ ਵਾਲਾ ਔਰ ਕ੍ਰਸ਼ ਚਿਨੌਨ ਫੈਬਰਿਕ ਰਹੇਗਾ ਜੀ। ਕਿਉਂਕਿ ਭੈਣਾਂ ਕਾਫੀ ਮੈਨੂੰ ਸਵਾਲ ਕਰਦੀਆਂ ਹੁੰਦੀਆਂ, ਦੀਦੀ ਸਾਨੂੰ ਫੈਬਰਿਕ ਦਾ ਨਹੀਂ ਪਤਾ ਲੱਗਾ, ਅਲੱਗ ਤੋਂ ਮੈਨੂੰ ਮੈਸੇਜ ਕਰਦੀਆਂ, ਦੀਦੀ ਫੈਬਰਿਕ ਦੱਸੋ। ਤੇ ਇਸ ਕਰਕੇ ਮੈਂ ਕਹਿੰਦੀ ਹੁੰਦੀ ਹਾਂ, ਤੁਸੀਂ ਵੀਡੀਓ ਪ੍ਰੋਪਰ ਸਾਰੀ ਦੇਖਿਆ ਕਰੋ, ਵੀਡੀਓ ਦੇ ਵਿੱਚ ਆਪਾਂ ਨੇ ਸਾਰਾ ਕੁਝ ਦੱਸਿਆ ਹੁੰਦਾ। ਪ੍ਰਿੰਟ ਚੈੱਕ ਕਰੋ ਜੀ, ਬਹੁਤ ਪਿਆਰਾ ਪ੍ਰਿੰਟ ਹੈ, ਲਾਈਟ ਜਿਹਾ ਵਿੱਚ ਲਵੈਂਡਰ ਕਲਰ ਹੈ, ਬਹੁਤ ਸੋਹਣਾ ਲੱਗ ਰਿਹਾ। ਇਹਦੇ ਨਾਲ ਤੁਸੀਂ ਦੁਪੱਟਾ ਬੇਸ ਕਲਰ ਦਾ ਰੱਖਣਾ ਜਾਂ ਤੁਸੀਂ ਟਾਈ ਐਂਡ ਡਾਈ ਕਰਵਾਉਣਾ ਹੈ, ਤੁਹਾਡੀ ਚੋਇਸ ਹੈ। ਅਗਰ ਤੁਸੀਂ ਸਾਡੇ ਕੋਲ ਸਟਿਚਿੰਗ ਕਰਵਾ ਰਹੇ ਹੋ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ ਕਿ ਤੁਸੀਂ ਦੁਪੱਟਾ ਕਿਵੇਂ ਦਾ ਰੱਖਣਾ। ਲਓ ਜੀ, ਬਹੁਤ ਪਿਆਰਾ ਇਹ ਵੀ ਕਲਰ ਹੈ, ਬਹੁਤ ਪਿਆਰਾ ਪ੍ਰਿੰਟ ਹੈ। ਇਹਦੇ ਵਿੱਚ ਆਪਾਂ ਨੇ ਤੁਹਾਨੂੰ ਦੋ ਦੋ ਕਲਰ ਦਿਖਾਤੇ ਨੇ, ਇੱਕ ਫਰੋਜੀ ਸੀ, ਇੱਕ ਇਹ ਯੈਲੋ ਜਿਹਾ ਕਲਰ ਆ ਗਿਆ ਜੀ। ਚਲੋ ਜੀ, ਨੈਕਸਟ ਇੱਕ ਹੋਰ ਹੈ ਇਹਦੇ ਵਿੱਚ ਪਿੰਕ ਕਲਰ, ਇਹ ਵੀ ਬਹੁਤ ਪਿਆਰਾ। ਪ੍ਰਿੰਟ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ, ਬਹੁਤ ਉੱਠ ਕੇ ਕਲਰ ਆਏਗਾ ਜੀ ਇਹ, ਬਹੁਤ ਪਿਆਰਾ ਲੱਗ ਰਿਹਾ। ਜਿਹੜੀਆਂ ਭੈਣਾਂ ਸਾਡੀਆਂ ਲਾਈਟ ਔਰ ਡਾਰਕ ਮੰਗਦੀਆਂ ਨੇ, ਉਹਨਾਂ ਵਾਸਤੇ ਸਪੈਸ਼ਲੀ ਹੈ ਜੀ, ਕਿਉਂਕਿ ਇਹ ਰਿਪੀਟ ਤੇ ਮੰਗਾਏ ਨੇ ਦੁਬਾਰਾ। ਭੈਣਾਂ ਨੂੰ ਕਾਫੀ ਪਸੰਦ ਆਏ ਸੀ ਤੇ ਉਹਨਾਂ ਨੇ ਦੁਬਾਰਾ ਮੈਨੂੰ ਮੈਸੇਜ ਕੀਤੇ ਕਿ ਦੁਬਾਰਾ ਤੁਸੀਂ ਇਹਨਾਂ ਦੀ ਵੀਡੀਓ ਜ਼ਰੂਰ ਲੈ ਕੇ ਆਇਓ। ਪਹਿਲਾਂ ਅਸੀਂ ਇਹਨਾਂ ਦੀ ਵੀਡੀਓ ਅਪਲੋਡ ਨਹੀਂ ਸੀ ਕੀਤੀ, ਪਹਿਲਾਂ ਆਪਾਂ ਜਸਟ ਲਾਈਵ ਦੇ ਵਿੱਚ ਦਿਖਾਏ ਸੀ। ਇਹ ਰਹੇਗੀ ਜੀ ਨਾਲ ਬਾਟਮ, ਬਹੁਤ ਹੀ ਪਿਆਰਾ ਕਲਰ ਹੈ। ਇਹਨਾਂ 'ਚੋਂ ਤੁਹਾਨੂੰ ਕੋਈ ਵੀ ਕਲਰ ਪ੍ਰਿੰਟ ਪਸੰਦ ਆ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ ਜੀ। ਪ੍ਰਾਈਸ ਇਹਦਾ ਵੀ ਸੇਮ ਹੀ ਰਹੇਗਾ ਜੀ, 1650। ਲਓ ਜੀ, ਇਹਦੇ ਵਿੱਚ ਇੱਕ ਤੁਹਾਨੂੰ ਹੋਰ ਪ੍ਰਿੰਟ ਰਹਿ ਗਿਆ ਜੀ, ਆਪਾਂ ਉਹ ਵੀ ਚੈੱਕ ਕਰਵਾ ਦਿੰਨੇ ਆ। ਫਟਾਫਟ ਆਪਣਾ ਆਰਡਰ ਦੇ ਦਿਓ ਜੀ। ਲਓ ਜੀ, ਨੈਕਸਟ ਇਹਦੇ ਵਿੱਚ ਆਪਾਂ ਤੁਹਾਨੂੰ ਇੱਕ ਬਲੂ ਜਿਹੀ ਸ਼ੇਡ ਦਿਖਾਈ ਸੀ ਤੇ ਇਹ ਵੀ ਆ ਗਈ ਜੀ, ਪਿਆਜੀ ਜਿਹੀ ਸ਼ੇਡ ਆ, ਬਹੁਤ ਪਿਆਰੀ ਅਨੀਅਨ ਜਿਹੀ ਸ਼ੇਡ ਆ, ਬਹੁਤ ਸੋਹਣਾ ਪ੍ਰਿੰਟ ਹੈ ਜੀ। ਲਓ ਜੀ, ਇਹ ਰਹੇਗੀ ਜੀ ਨਾਲ ਇਹਦੇ ਬਾਟਮ, ਪਲੇਨ ਬਾਟਮ ਰਹੇਗੀ, ਪ੍ਰਿੰਟਡ ਸ਼ਰਟ ਰਹੇਗੀ। ਬਹੁਤ ਪਿਆਰਾ ਕਲਰ ਹੈ, ਬਹੁਤ ਪਿਆਰਾ ਪ੍ਰਿੰਟ ਹੈ ਜੀ। ਤੇ ਲਓ ਜੀ, ਪ੍ਰਿੰਟ ਚੈੱਕ ਕਰੋ, ਬਹੁਤ ਸੋਹਣਾ ਪ੍ਰਿੰਟ ਹੈ। ਪਲੇਨ ਬਾਟਮ ਰਹੇਗੀ ਔਰ ਪ੍ਰਿੰਟਡ ਸ਼ਰਟ ਰਹੇਗੀ, ਵਿਦਆਊਟ ਦੁਪੱਟਾ ਸੂਟ ਨੇ। ਜਿਹੜੀਆਂ ਭੈਣਾਂ ਦਾ ਸਾਡੇ ਕੋਲ ਆਰਡਰ ਚੱਲ ਰਿਹਾ, ਤੁਸੀਂ ਆਪਣੇ ਲਈ ਬੁਕਿੰਗ ਕਰਵਾ ਸਕਦੇ ਹੋ। ਅਗਰ ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਹੋ, ਸਾਨੂੰ WhatsApp ਤੇ ਮੈਸੇਜ ਕਰਕੇ ਦੱਸ ਦਿਓ। ਅਗਰ ਤੁਸੀਂ ਇਹਦੇ ਨਾਲ ਬਾਟਮ ਬਣਵਾਉਣੀ ਹੈ, ਟਰਾਊਜ਼ਰ ਬਣਵਾਉਣਾ ਹੈ, ਉਹ ਵੀ ਤੁਸੀਂ ਦੱਸ ਸਕਦੇ ਹੋ। ਜਿਹੜੀਆਂ ਭੈਣਾਂ ਦਾ ਸਾਡੇ ਕੋਲ ਆਰਡਰ ਚੱਲ ਰਿਹਾ, ਤੁਸੀਂ ਆਪਣੇ ਲਈ ਹੋਲਡ ਕਰਵਾ ਸਕਦੇ ਹੋ। ਲਓ ਜੀ, ਬਹੁਤ ਪਿਆਰੇ ਪ੍ਰਿੰਟ ਨੇ, ਸਾਰੇ ਪ੍ਰਿੰਟ ਬਹੁਤ ਪਿਆਰੇ ਨੇ, ਇੱਕ ਤੋਂ ਇੱਕ। ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਤੇ ਕਾਫੀ ਭੈਣਾਂ ਦੇ ਕੁਝ ਸਵਾਲ ਹੁੰਦੇ ਕਿ ਦੀਦੀ, ਇਹਦੇ ਵਿੱਚ ਫਿਟਿੰਗ ਕਿਵੇਂ ਆਏਗੀ? ਬਹੁਤ ਪਿਆਰੀ ਫਿਟਿੰਗ ਆਏਗੀ ਜੀ। ਜਿਹੜੀਆਂ ਭੈਣਾਂ ਕੋਲ ਸਾਡੇ ਇਹ ਸੂਟ ਚਲੇ ਗਏ ਨੇ, ਉਹਨਾਂ ਨੂੰ ਪਤਾ ਹੈ ਕਿ ਸਾਡਾ ਜੋ ਫੈਬਰਿਕ ਹੈ, ਬਹੁਤ ਵਧੀਆ ਫੈਬਰਿਕ ਹੈ ਔਰ ਫਿਟਿੰਗ ਵੱਲੋਂ ਵੀ ਤੁਸੀਂ ਬੇਫਿਕਰ ਰਹੋ ਜੀ। ਕਾਫੀ ਭੈਣਾਂ ਕਹਿੰਦੀਆਂ ਕਿ ਕ੍ਰਸ਼ ਚਿਨੌਨ ਦੇ ਵਿੱਚ ਸਾਡੀ ਫਿਟਿੰਗ ਵਧੀਆ ਨਹੀਂ ਆਉਂਦੀ। ਇਹੋ ਜਿਹੀ ਕੋਈ ਗੱਲ ਨਹੀਂ ਜੀ, ਬਹੁਤ ਪਿਆਰਾ ਫੈਬਰਿਕ ਹੈ, ਬਹੁਤ ਸੋਹਣੀ ਫਿਟਿੰਗ ਆਏਗੀ। ਤੇ ਕੁਝ ਕੁ ਆਪਣੇ ਕੋਲ ਸੂਟ ਪਏ ਨੇ ਜੀ ਟੈਬੀ ਕਾਟਨ ਦੇ, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਆ। ਮੈਨੂੰ ਲੱਗਦਾ ਤਿੰਨ ਚਾਰ ਆਪਣੇ ਕੋਲ ਪੀਸ ਪਏ ਨੇ, ਆਪਾਂ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਇਹ ਵੀ ਪ੍ਰਿੰਟ ਬਹੁਤ ਪਿਆਰੇ ਨੇ। ਇਹ ਰਹੇਗਾ ਜੀ ਟੈਬੀ ਕਾਟਨ, ਬਹੁਤ ਪਿਆਰਾ ਫੈਬਰਿਕ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣਾ। ਪ੍ਰਿੰਟ ਚੈੱਕ ਕਰੋ ਜੀ, ਬਹੁਤ ਪਿਆਰਾ ਪ੍ਰਿੰਟ ਹੈ। ਇਹਦੇ ਨਾਲ ਦਾ ਵੀ ਕਾਫੀ ਸਟਾਕ ਆਪਣੇ ਕੋਲ ਖਤਮ ਹੋ ਚੁੱਕਿਆ ਸੀ, ਥੋੜੇ ਜਿਹੇ ਪ੍ਰਿੰਟ ਰਹਿ ਗਏ ਸੀ। ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਜਾਏ। ਬਹੁਤ ਹੀ ਪਿਆਰਾ ਕਲਰ ਹੈ ਜੀ, ਪ੍ਰਿੰਟ ਬਹੁਤ ਪਿਆਰਾ। ਇਹਦਾ ਪ੍ਰਾਈਸ ਰਹੇਗਾ ਜੀ 1350, 1350 ਪ੍ਰਾਈਸ ਰਹੇਗਾ ਜੀ। ਵਿਦਆਊਟ ਦੁਪੱਟਾ ਪ੍ਰਾਈਸ ਮੈਂ ਦੱਸ ਰਹੀ ਹਾਂ। ਅਗਰ ਤੁਸੀਂ ਮੇਰੇ ਕੋਲ ਦੁਪੱਟਾ ਬਾਈ ਕਰਨਾ, ਦੁਪੱਟੇ ਦੇ ਚਾਰਜਸ ਅਲੱਗ ਰਹਿਣਗੇ। ਤੁਸੀਂ ਦੁਪੱਟਾ ਕਿਹੜਾ ਲੈਣਾ, ਟੈਬੀ ਦਾ ਲੈਣਾ, ਪਿਓਰ ਦਾ ਲੈਣਾ, ਜਿਹੜਾ ਵੀ ਲੈਣਾ, ਉਹ ਤੁਹਾਡੇ ਚਾਰਜਸ ਨੇ ਦੁਪੱਟੇ ਦੇ ਅਲੱਗ ਰਹਿਣਗੇ, ਠੀਕ ਹੈ ਜੀ। ਲਓ ਜੀ, ਕਲਰ ਚੈੱਕ ਕਰ ਲਓ, ਪ੍ਰਿੰਟ ਚੈੱਕ ਕਰ ਲਓ, ਬਹੁਤ ਹੀ ਜ਼ਿਆਦਾ ਸੋਹਣਾ ਜੀ। ਇਹਦਾ ਪ੍ਰਾਈਸ ਰਹੇਗਾ ਜੀ 1350। ਪ੍ਰਿੰਟ ਬਹੁਤ ਪਿਆਰੇ ਨੇ ਜੀ, ਸਾਰੇ ਪ੍ਰਿੰਟ ਜੋ ਅਸੀਂ ਲੈ ਕੇ ਆਉਂਦੇ ਹਾਂ ਤੁਹਾਡੇ ਲਈ ਸਪੈਸ਼ਲ ਲੈ ਕੇ ਆਉਂਦੇ ਹਾਂ, ਬਹੁਤ ਪਿਆਰੇ ਪ੍ਰਿੰਟ ਨੇ। ਚਲੋ ਜੀ, ਨੈਕਸਟ ਚੈੱਕ ਕਰੋ ਜੀ, ਮਸਟਰਡ ਟੋਨ ਦੇ ਵਿੱਚ ਹਲਕਾ ਜਿਹਾ ਮਸਟਰਡ ਜਿਹਾ, ਯੈਲੋ ਵੀ ਕਹਿ ਸਕਦੇ ਹਾਂ। ਬਹੁਤ ਪਿਆਰਾ ਕਲਰ ਹੈ ਜੀ ਇਹ ਵੀ। ਇਹ ਵੀ ਪ੍ਰਿੰਟ ਬਹੁਤ ਪਿਆਰਾ ਹੈ। ਵਿਦਆਊਟ ਦੁਪੱਟਾ ਇਹ ਵੀ ਸੂਟ ਨੇ ਜੀ। ਅਗਰ ਤੁਸੀਂ ਦੁਪੱਟਾ ਲੈਣਾ, ਤੁਸੀਂ ਸਾਨੂੰ ਦੱਸ ਦਿਓ, ਠੀਕ ਹੈ ਜੀ। ਇਹਦੇ ਵਿੱਚ ਵੀ ਫਿਟਿੰਗ ਬਹੁਤ ਪਿਆਰੀ ਆਉਂਦੀ ਹੈ ਜੀ। ਕਾਫੀ ਭੈਣਾਂ ਕੋਲ ਇਹ ਸੂਟ ਚਲੇ ਗਏ ਨੇ, ਦੋ ਦੋ ਤਿੰਨ ਤਿੰਨ ਸੂਟ ਸਾਡੀਆਂ ਭੈਣਾਂ ਕੋਲ ਇਹ ਗਏ ਹੋਏ ਨੇ। ਉਹਨਾਂ ਨੂੰ ਪਤਾ ਕਿ ਇਹ ਫੈਬਰਿਕ ਬਹੁਤ ਜ਼ਿਆਦਾ ਪਿਆਰਾ ਔਰ ਬਹੁਤ ਜ਼ਿਆਦਾ ਸੌਫਟ ਹੈ। ਤੇ ਇਹ ਰਹੇਗੀ ਜੀ ਨਾਲ ਇਹਦੇ ਬਾਟਮ ਤੇ 2.5 2.5 ਮੀਟਰ ਦੀ ਕੱਟ ਰਹੇਗੀ। ਤੇ ਕਾਫੀ ਭੈਣਾਂ ਕੁਛ ਇਹ ਵੀ ਪੁੱਛਦੀਆਂ ਹੁੰਦੀਆਂ ਕਿ ਦੀਦੀ, 2.5 ਮੀਟਰ ਦੇ ਵਿੱਚ ਸਾਡੀ ਬਾਟਮ ਖੁੱਲੀ ਨਹੀਂ ਬਣੇਗੀ? ਨਹੀਂ ਜੀ, ਤੁਹਾਡੀ ਬਾਟਮ ਆਰਾਮ ਨਾਲ ਖੁੱਲੀ ਬਣੇਗੀ। ਤੁਸੀਂ ਕੁੰਦਿਆਂ ਵਾਲੀ ਬਾਟਮ ਬਣਵਾਉਂਦੇ ਹੋ ਤਾਂ ਖੁੱਲੀ ਬਾਟਮ ਬਣੇਗੀ, ਠੀਕ ਹੈ ਜੀ।
ਲਓ ਜੀ, ਚੈੱਕ ਕਰ ਲਓ, ਪ੍ਰਿੰਟ ਚੈੱਕ ਕਰੋ, ਬਹੁਤ ਸੋਹਣਾ ਪ੍ਰਿੰਟ ਹੈ। ਇਹਦੇ ਨਾਲ ਤੁਹਾਡੀ ਚੋਇਸ ਹੈ, ਤੁਸੀਂ ਦੁਪੱਟਾ ਇਸ ਕਲਰ ਦਾ ਰੱਖਣਾ ਜਾਂ ਤੁਸੀਂ ਬੇਸ ਕਲਰ ਦਾ ਰੱਖਣਾ। ਅਗਰ ਤੁਸੀਂ ਸਾਡੇ ਕੋਲ ਲੈ ਰਹੇ ਹੋ ਦੁਪੱਟਾ ਤਾਂ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਦੱਸ ਦਿਓ, ਅਸੀਂ ਤੁਹਾਨੂੰ ਸੇਮ ਹੀ ਰੈਡੀ ਕਰਵਾ ਦਾਂਗੇ ਔਰ ਦੁਪੱਟੇ ਦੇ ਚਾਰਜਸ ਅਲੱਗ ਰਹਿਣਗੇ ਜੀ। ਲਓ ਜੀ, ਪ੍ਰਿੰਟ ਚੈੱਕ ਕਰੋ, ਬਹੁਤ ਸੋਹਣਾ ਪ੍ਰਿੰਟ ਹੈ ਜੀ, ਬਹੁਤ ਪਿਆਰਾ ਜਿਹਾ ਪ੍ਰਿੰਟ ਹੈ। ਲਓ ਜੀ, ਨੈਕਸਟ ਇੱਕ ਰਹਿ ਗਿਆ, ਆਪਾਂ ਉਹ ਵੀ ਤੁਹਾਨੂੰ ਚੈੱਕ ਕਰਵਾ ਦਿੰਦੇ ਹਾਂ। ਆ ਗਿਆ ਜੀ ਲਵੈਂਡਰ ਕਲਰ। ਇਹ ਵੀ ਸਾਡੀਆਂ ਭੈਣਾਂ ਦੀ ਪਹਿਲੀ ਡਿਮਾਂਡ ਹੁੰਦੀ ਹੈ ਜੀ ਲਵੈਂਡਰ ਕਲਰ ਦੀ ਔਰ ਫਰੋਜ਼ੀ ਦੀ। ਤੇ ਖੈਰ ਸਾਰੇ ਕਲਰ ਬਹੁਤ ਪਿਆਰੇ ਨੇ। ਲਓ ਜੀ, ਪ੍ਰਿੰਟ ਦੇਖੋ ਜੀ, ਬਹੁਤ ਸੋਹਣਾ ਲੱਗ ਰਿਹਾ ਜੀ। ਜਿਹੜਾ ਹੁਣ ਮੈਂ ਤੁਹਾਨੂੰ ਯੈਲੋ ਜਿਹਾ ਦਿਖਾਇਆ, ਉਹਦੇ ਨਾਲ ਦਾ ਸੇਮ ਹੈ ਜੀ, ਕਲਰ ਚੇਂਜ ਆ ਗਿਆ ਜੀ, ਲਵੈਂਡਰ ਸ਼ੇਡ ਆ ਗਈ। ਇਹ ਬਹੁਤ ਪਿਆਰੀ ਸ਼ੇਡ ਹੈ ਜੀ। ਪ੍ਰਿੰਟ ਬਹੁਤ ਸੋਹਣਾ, ਨਾ ਜ਼ਿਆਦਾ ਵੱਡਾ ਨਾ ਜ਼ਿਆਦਾ ਛੋਟਾ ਜੀ। ਇਹ ਰਹੇਗੀ ਜੀ ਨਾਲ ਬਾਟਮ। ਇਹ ਰਹਿਣਗੇ ਜੀ ਦਾਸ ਬ੍ਰਾਂਡ ਦੇ। ਬਹੁਤ ਪਿਆਰਾ ਫੈਬਰਿਕ ਹੈ ਜੀ, ਬਹੁਤ ਪਿਆਰਾ। ਜਿਹੜੀਆਂ ਭੈਣਾਂ ਨੂੰ ਗਿਆ ਹੋਇਆ ਸਾਡਾ ਇਹ ਸੂਟ, ਉਹਨਾਂ ਨੂੰ ਪਤਾ ਹੈ ਕਿ ਇਹ ਫੈਬਰਿਕ ਕਿੰਨਾ ਸੌਫਟ ਹੈ ਜੀ। ਲਓ ਜੀ, ਫਟਾਫਟ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਤੇ ਇਹ ਸੀ ਜੀ ਸਾਡੀ ਅੱਜ ਦੀ ਕਲੈਕਸ਼ਨ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਏਗੀ। ਅਗਰ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਤੇ ਮਿਲਦੇ ਹਾਂ ਜੀ ਤੁਹਾਨੂੰ ਨਵੀਂ ਕਲੈਕਸ਼ਨ ਦੇ ਨਾਲ, ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।